ਕਿਸਾਨਾਂ ਦੇ ਇੱਕ ਵਫਤ ਦੇ ਪੁਲਿਸ ਦੇ ਅਧਿਕਾਰੀਆਂ ਨਾਲ ਮੀਟਿੰਗ ਹੋਈ ਹੈ ਜਿਸ ਤੋਂ ਬਾਅਦ ਕਿਸਾਨ ਆਗੂ ਦਸਵਿੰਦਰ ਸਿੰਘ ਲੋਂਗੋਵਾਲ ਨੇ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਭਰੋਸਾ ਦਿਵਾਇਆ ਗਿਆ ਹੈ ਕਿ ਸਾਡੀਆਂ ਮੰਗਾਂ ਮੰਨੀਆਂ ਜਾਣਗੀਆਂ ਤਰਨਾ ਜਾਈ ਰਹੇਗਾ ਜੇਕਰ ਕੱਲ ਨੂੰ ਸਾਡੀਆਂ ਮੰਗਾਂ ਪੂਰੀਆਂ ਹੋ ਜਾਂਦੀਆਂ ਨੇ ਤਾਂ ਚਲਣਾ ਖਤਮ ਕਰ ਦਵਾਂਗੇ ਡੀਐਸਪੀ ਮਾਮਲੇ ਤੇ ਵੀ ਦੋਨਾਂ ਧਿਰਾਂ ਨੇ ਕਿਹਾ ਹੈ ਕਿ ਜੋ ਡੀਐਸਪੀ ਨਾਲ ਤਕਰਾਰ ਹੋਈ ਹੈ ਉਸ ਦਾ ਵੀ ਦੱਬੀ ਜਵਾਨ ਵਿੱਚ ਦੋਨਾਂ ਧਿਰਾਂ ਨੇ ਇੱਕ ਸਮਝੌਤਾ ਹੋ ਗਿਆ ਡੀਐਸਪੀ ਦਫਤਰ ਦੇ ਬਾਹਰ ਹੋਏ ਹੰਗਾਮੇ ਮਗਰੋਂ ਕਿਸਾਨਾਂ ਦੇ ਪੁਲਿਸ ਨਾਲ ਸਹਿਮਤੀ ਹੋਈ ਹੈ ਉਹ ਹੋਰ ਜਗ੍ਹਾ ਕਿਸਾਨਾਂ ਅਤੇ ਕਿਸਾਨਾਂ ਦੇ ਨਾਲ ਜੁੜ ਕੇ ਇਹ ਕੀ ਜਿਹੜਾਗਾ ਕਾਰਵਾਈ ਕਰਨੀ ਜਿਹੜਾ ਅੱਜ ਕਿਸਾਨਾਂ ਨੇ ਸੰਯੁਕਤ ਕਿਸਾਨ ਮੋਰਚਾ ਨੇ ਅੱਜ ਜਿਹੜਾ ਹੈਗਾ ਕਾਲ ਦਿੱਤੀ ਗਈ ਉਹਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਉਹਨੇ ਕੁਝ ਮੰਗਾ ਸੀਗੀਆਂ ਤੇ ਉਹ ਮੰਗਾਂ ਜਿਹੜੀਆਂ ਨੇ ਅ ਅਡਰੈਸ ਹੋ ਚੁੱਕੀਆਂ ਹੈਗੀਆਂ ਨੇ ਤੇ ਉਹ ਆਪਣਾ ਜਿਹੜਾ ਪੀਸ ਕਾਲ ਜਿਹੜਾ ਕਰਨਾ ਕਤਮ ਕਰ ਰਹੇ ਹੈਗੇ ਨੇ ਤੇ ਦਰਾਨੇ ਕਰਦਾ ਇੱਕ ਨਿੱਕਾ ਜਿਹਾ ਇਨਸੀਡੈਂਟ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਸੀਗਾ ਕਿ ਸਾਡੇ ਕੁਝ ਮਲਾਜਮਾਂ ਦੇ ਨਾਲ ਜਿਹੜਾ ਹੈਗਾ ਕਈ ਸੁਣੀ ਹੋ ਗਈ ਸੀ ਕਿ ਮੁਰਚੇ ਦੇ ਕੁਝ ਜਿਹੜਾ ਹੈਗਾ ਵਰਕਰਾਂ ਦੇ ਤੇ ਉਹ ਪਤਾਲਦੀਨ ਹੈਗੀ ਜੂਏ ਪਤਾਲ ਚ ਹੋਏਗਾ ਉਸ ਤਰ੍ਹਾਂ ਜਿਹੜਾ ਹੈਗਾ ਮੇਕੀ ਨਹੀਂ ਤੇ ਨਾਲ ਨਾਲ ਕੀ ਕੀ ਹੋਏਗਾ ਮੰਗਵਾ ਕਰਕੇ ਕੀਤਾ ਵਾਦਾ ਕੀਤਾ ਜਾਵੇ ਛਿੜੀ ਗੱਡੀ ਇਨਵੋਲ ਹੋ ਰਿਹਾ ਮਤਲਬ ਕੀ ਜਰਾ ਟਰਾਲੀ ਚੋਰੀ ਕਰਨਾ ਦਾ ਮਤਲਬ ਠੀਕ ਤੇ ਪੁਲਿਸ ਉਸ ਦੀ ਇਨਵੈਸਟੀਗੇਸ਼ਨ ਪੇਰ ਕਰ ਰਹੀ ਹੈ ਯਾਨੀ ਕਰ ਰਹੀ ਹੈ ਇਹ ਪ੍ਰਾਣਾ ਮੈਟਰ ਹੈਗਾ ਵਿੱਚ ਆਲਰੇਡੀ ਐਫ ਆਈ ਆਰ ਹੋਈ ਹੋਈ ਹੈ ਇਹਦੇ ਵਿੱਚ ਕਿਸਾਨਾ ਨੂੰ ਕੁਝ ਮੰਗਾ ਸੀਗੀਆਂ ਇਹਦੇ ਵਿੱਚ ਜਿਹੜਾ ਇੱਕ ਟਰਾਲੀ ਮਿਲੀ ਸੀਗੀ ਉਸ ਸੰਬੰਧ ਕਾਰਵਾਈ ਤੇ ਇੱਕ ਹੋਰ ਜਿਹੜਾ ਹੈਗਾ ਦੋ ਟੈਰਾ ਸਬੰਧੀ ਸੀ ਉਹਦੀ ਦਰਖਾਸਤ ਕਿਸਾਨਾਂ ਨਾਲ ਦੇ ਦਿੱਤੀ ਹੈਗੀ ਉਹਦੀ ਅਸੀਂ ਪੜਤਾਲ ਕਰਨਿਆਂ ਦੀ ਵੈਦਿਕ ਕਾਰਵਾਈ ਜਿਹੜੀ ਅਸੀਂ ਕੰਮ ਚਰੇ ਆਉਣਾਗੇ ਜੀ ਤਾਂ ਪਿਆਲਾ ਨੂੰ ਸੰਪਰਤ ਕਰਨ ਦੀ ਮੰਗ ਕੀਤੀ ਗਈ ਹੈ ਕੀ ਮੰਗ ਕਰ ਰਹੇ ਹੋ ਸਮਝ ਇਹ ਸਬੰਧੀ ਜਿਹੜਾ ਹੈਗਾ ਸੀਨੀਅਰ ਅਫਸਰਾਂ ਦੇ ਨਾਲ ਜਿਹੜਾ ਹੈ ਧਿਆਨ ਦੇਣ ਸਿਰ ਲਿਆ ਕੇ ਜਿਹੜੀ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਹੈ ਸੀਏ ਪਟਿਆਲਾ ਅੰਗਰ ਤਾਂ ਉਸ ਦਾ ਕਲਾਕ ਕਲੈਸ਼ ਹੋਇਆ ਜੀ ਉਹ ਕਹਿੰਦੇ ਵੀ ਅਸੀਂ ਕਰਵਾਈ ਕੋਈ ਨਹੀਂ ਕਰਾਣੀ ਕਿਉਂਕਿ ਅੱਤ ਵੀ ਡੀਐਸਪੀ ਦੇ ਕੋਲ ਤੋਂ ਲਿਖਤੀ ਰਿਸ਼ਾਇਦੇ ਨਹੀਂ ਸੀ ਨਹੀਂ ਲੱਗਦਾ ਵੀ ਕੋਈ ਆਪਾ ਤੁਸੀ ਸਮਝੋ ਤਾਂ ਕਿੰਨਾ ਕੋ ਲੜਤੀ ਨਿੱਕੀ ਮੋਟੀ ਕਫਲ ਜੀ ਇਹ ਪੜਤਾਲ ਦੇ ਦੇ ਲੱਗਦਾ ਕਿ ਬੰਦਾ ਕਹਿੰਦੇ ਜੇ ਅਸੀਂ ਤੁਹਾਨੂੰ ਨਾ ਕਾ ਚੱਕਾ ਵੀ ਇਹ ਸਾਨੂੰ ਐਫ ਆਈ ਆਰ ਦੀ ਕਾਪੀ ਦਿੱਤੀ ਜਾਊਗੀ ਨਵੇਂ ਕਾਪੀ ਆਫ ਆਈ ਆਰ ਦਰਜ ਕੀਤੀ ਜਾ ਰਹੀ ਹੈਗੀ ਨਾਲ ਗੱਲਬਾਤ ਹੋ ਚੁੱਕੀ ਦਾ ਜੀ ਕਿ ਆ ਗਿਆ ਪੀਨ ਦਾ ਇਹ ਦਰਖਾਸਤ ਹੈਗੀ ਹੈ ਮੈਟਰ ਦਾ ਜਾਂਚ ਦਾ ਮੈਟਰ ਹੈ ਜਿਵੇਂ ਅੱਗੇ ਹੈ ਦੋ ਹੀ ਬਿਆਨ ਦੇ ਵਿੱਚ ਆ ਬਿਆਨ ਦੇ ਦਰਾਤੀ ਪਈ ਹੋ ਰਹੀ ਨਵੀਂ ਹਾਂ ਜੀ ਬਿਲਕੁਲ ਬਿਆਨ ਦੇ ਦਰਾਤੀ ਜਿਨ੍ਹਾਂ ਜਿਨ੍ਹਾਂ ਖਿਲਾਫ ਦੋਸ਼ ਲਾਇਆ ਉਹਨਾਂ ਤੇ ਖਿਲਾਫ ਕਰ ਸਕਦੇ ਹੋ ਇਹ ਪੜਤਾਲ ਦਾ ਮੈਟਰ ਹੋ ਦੇ ਰਹੀ ਹੈ ਐਪਲੀਕੇਸ਼ਨ ਦੇ ਦਿੱਤੀ ਹੈਗੀ ਅਸੀਂ ਉਹਦੇ ਮੁਤਾਬਕ ਬਣਦੀ ਕਾਨੂੰਨ ਦੇ ਅਨੁਸਾਰ ਕਰ ਲਈਏ ਬੁਝ ਲਈਏ ਉਹਨਾਂ ਕਿਤਾਬ ਦੇ ਪੁਰਸਾ ਉੱਤੀ ਮਤਲਬ ਲੱਭਣਗੇ ਕਰਾਂਗੇ ਤੋਂ ਬਾਰ ਬਸ ਆਲਮੋਸਟ ਨਿਬੜੀ ਚੁੱਕਿਆ ਹੈ ਗੱਲਬਾਤ ਆਪਾਂ ਨੇ ਕਹੇ ਜਿੰਨੇ ਜਿਹੜੇ ਐਫ ਆਈ ਆਰ ਦੀ ਕਾਪੀ ਸਾਹਮਣੇ ਪਈ ਜੀ ਅਸੀਂ ਇੱਕੋ ਲਿਖ ਜਾਵਾਂਗੇ ਹਾਂ ਆਪੇ ਇਹ ਦਰਜ ਹੋ ਚੁੱਕੀ ਨਾਲ ਗੱਲਬਾਤ ਹੋ ਚੁੱਕੀ ਹੈ ਕਿ ਤੁਹਾਡੀ ਅੱਥਰੂ ਸਹਿਮਤੀ ਬਣ ਚੁੱਕੀ ਹੈ ਜੇ ਕਿਨਾ ਕਿਨਾ ਦੇ ਨਾਮ ਐਡ ਕਰਨ ਦੀ ਲੋੜ ਹੈ ਇਹ ਪ੍ਰਤਾਵ ਦੇ ਅਧੀਨ ਇਹ ਐਪਲੀਕੇਸ਼ਨ ਲੱਗੀ ਹੈ ਉਹ ਤੁਸੀਂ ਵੇਖਦੇ ਜਾਓ ਧੰਨਵਾਦ ਜੀ ਹੁਣ ਜਿਹੜੀ ਮੀਟਿੰਗ ਪਈ ਹੈ ਕੀ ਦੇਖੋ ਦੋ ਮੀਟਿੰਗਾਂ ਸਾਡੀਆਂ ਇੱਥੇ ਨਾਦੇ ਤੇ ਜੀਐਸਪੀ ਦਫ਼ਤਰ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਹੋਈਆਂ ਪਹਿਲੀ ਮੀਟਿੰਗ ਜਿਹੋ ਗੋਜਪੱਖ ਵਿਚਾਰੇ ਗਏ ਦੂਜੀ ਮੀਟਿੰਗ ਦੇ ਵਿੱਚ ਹੁਣ ਜਿਹੜੇ ਮੈਂ ਛੱਤੇ ਤੇ ਆਪਾਂ ਪੁੱਜੇ ਹਗੇ ਕਿ ਅਸੀਂ ਤਰੰਤ ਜਿਹੜੀ ਐਫ ਆਈ ਆਰ ਹੈ ਆਪਣੀ ਐਪਲੀਕੇਸ਼ਨ ਦੇ ਆਧਾਰ 'ਤੇ ਉਹ ਦਰਜ ਕਰਨ ਲੱਗਦੇ ਆ ਜਦੋਂ ਤਰੰਤ ਸਾਡੀ ਐਫ ਆਈ ਆਰ ਤਿਆਰ ਹੋ ਗਈ ਅਸੀਂ ਤੁਹਾਨੂੰ ਕਾਪੀ ਦੇ ਦਿੰਦੇ ਕਿਹੜੀ ਐਫ ਆਈ ਆਰ ਦੀ ਕਿਹੜੀ ਜੋ ਸਾਡੀਆਂ ਟਰਾਲੀਆਂ ਸੰਭੂ ਤੋਂ ਚੋਰੀ ਹੋਈਆਂ ਸੀ ਉਹ 90 ਦੇ ਵਿੱਚ ਆਈਆਂ ਸੀ ਸਪੂਕ ਕੌਂਕ ਦਾ ਸਮਾਨ ਬਰਾਮਦ ਹੋਇਆ ਇੱਕ ਟਰਾਲੀ ਕਿਸੇ ਸੁੰਨੀ ਜਗ੍ਹਾ ਦੇ ਵਿੱਚ ਖੜੀ ਕੀਤੀ ਗਈ ਸੀ ਦੇ ਮੰਕੀ ਤੇ ਵੀ ਤੇ ਐਫ ਆਰ ਦਾ ਅਧਿਕਾਰੀ ਕੇ ਬੰਦਿਆਂ ਤੇ ਬਾਈ ਨੇ ਪਰਚਾ ਦੇ ਕੇ ਇਹ ਕੇਸ ਹੈ ਜਿਹੜਾ ਇਹ ਇੰਨਾ ਜਲਦੀ ਸਾਨੂੰ ਪੁੱਟ ਕਰਕੇ ਦਿਓ ਬੰਦੇ ਦੀ ਗ੍ਰਿਫਤਾਰੀ ਕਰੋ ਤੇ ਤਾਂ ਕਿ ਸੱਚ ਲੋਕਾਂ ਦੇ ਸਾਹਮਣੇ ਆਵੇ ਕਿੰਨਾ ਸਮਾਰਕੂ ਕਿ ਤਾਲੀਆਂ ਦੇ ਵਿੱਚ ਬਹੁਤ ਸਾਰਾ ਸਮਾਨ ਸੀ ਜਿਵੇਂ ਚ ਭਾਂਡੇ ਸੀਗੇ ਕੱਪੜੇ ਸੀਗੇ ਕਲੰਡਰ ਸੀਗੇ ਏ.ਟੀ. ਸੀਗੇ ਫੁੱਲਰ ਸੀਗੇ ਪੱਖੇ ਸੀਗੇ ਇਹ ਸਾਰੇ ਕਿੰਨੇ ਬੰਦੇ ਚੜ੍ਹ ਬੋਲ ਰਹੇ ਹੈਗੇ ਕਿਹਦੇ ਟਰੈਕਟਰ ਗਏ ਆ ਦੀ ਦੇ ਘਰੇ ਟਰਾਲੀਆਂ ਖੜੀਆਂ ਗਈਆਂ ਇਹਦਾ ਕੁਆੜੀਆ ਇਹਨਾਂ ਵੱਡੇ ਹੋਏ ਸਮਾਨ ਨੂੰ ਇੱਕ ਪੰਕਚ ਪੱਕੂ ਦੇ ਪਰਚਾ ਦਰ ਤੇ ਹੈ ਲਾਉਣ ਚੁੱਕੀ ਦੂਜੇ ਦੀ ਮੰਗ ਕਰਦੇ ਜਿਹੜੀ ਲੋਹਾਰ ਚ ਫਿਰਿਆ ਡਾ ਬਿਲਕੁਲ ਪੱਕੂ ਪੰਕਚ ਦੇ ਇੱਕ ਪਰਚਾ ਹੋਰ ਦਰ ਤੇ ਕਰਾਉਣ ਦੀ ਮੰਗ ਕਰਦੇ ਆ ਲੋਹਾਰ ਵੀ ਟਰਾਲੀ ਵਾਲਾ ਵੀ ਤੇ ਜਿਹੜੀ ਟਰਾਲੀ ਦੇ ਟਾਇਰ ਕਦੇ ਤਰਾਕਤ ਹੋਣੇ ਰਹਿੰਦੇ ਸੀ ਉਹਦੇ ਤਰਾਕਤ ਇਥੇ ਉਹ ਪਰਚਾ ਵੀ ਪੱਕੂ ਪੰਕਚ ਤੇ ਹੋਊਗਾ ਕਿਉਂਕਿ ਉਹ ਵੀ ਉਹਦੇ ਅੰਦਰੋਂ ਸਮਾਨ ਬਰਾਮਦ ਹੋਇਆ ਸੋ ਇਸ ਕਰਕੇ ਇਹਨਾਂ ਨੇ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਹੈ ਦੇਖਦੇ ਕਿੰਨੇ ਸਮੇਂ ਚ ਫਬੀਆ ਲਾ ਚੁੱਕੇ ਸਾਡੇ ਕੋਲ ਆ ਜਾਂਦੀ ਹੈ ਇੱਥੇ ਉਹ ਨਾਗਰ ਬੈਠੇ ਆ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਮੰਗ ਕੀਤੀ ਹੈ ਵੀ ਜਿਹੜਾ ਇਹ ਕੇਸ ਹੈਗਾ ਇਹ ਸੀਆਈ ਸਟਾਫ ਨੂੰ ਅਫੀਸਰਲੇ ਨੂੰ ਦਿੱਤਾ ਜਾਵੇ ਤਾਂ ਕਿ ਇਹ ਸਾਨੂੰ ਜੋ ਲੱਗ ਰਿਹਾ ਵੀ ਪ੍ਰਸ਼ਾਸਨ ਦਾ ਜੋ ਇਹਦਾ ਰਵਈਆ ਇੱਥੋਂ ਦੇਦਾ ਨਾ ਭੇਜਦਾ ਇਹ ਸਾਡੇ ਕੇਸ ਨੂੰ ਬੰਨੇ ਨਹੀਂ ਲਾਏਗਾ ਕਿਉਂਕਿ ਤਵਾ ਕਿਤੇ ਨਾ ਕਿਤੇ ਪੋਲਿਟੀਕਲ ਪਾਰਟੀਆਂ ਦੇ ਹੁੰਦੇ ਐ ਜਿਵੇਂ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਜੱਟ ਬੱਬੂ ਹੋਣੀ ਜਾਂ ਉਹਦੀ ਪਤਨੀ ਸਿਆਨਤਾ ਚਾਵਲਾ ਇੱਕ ਉਹਦੀ ਨਗਰ ਕੌਂਸਲ ਦੀ ਪ੍ਰਧਾਨ ਸੀ ਅਸੀਂ ਨੇ ਮੰਗ ਰੱਖੀ ਹੈ ਪ੍ਰਸ਼ਾਸਨ ਨੇ ਹਮੇਂ ਭਰੀ ਅਵੇ ਇਹ ਕੇਸ ਤੁਹਾਡਾ ਸੀਆਈ ਨੂੰ ਦੇ ਦਿੱਤਾ ਜਿਹੜਾ ਅੱਜ ਦਾ ਇਨਸੀਡੈਂਟ ਜਿਹੜਾ ਡੀਐਸਪੀ ਦਾ ਜਿਹੜਾ ਕਲੈਸ਼ ਹੋਇਆ ਜੀ ਉਹਦੇ ਚ ਕੀ ਦੇਖੋ ਡੀਐਸਪੀ ਦਾ ਜਿਹੜਾ ਮਸਲਾ ਸੀ ਉਹ ਸੀ ਕਿਉਂਕਿ ਡੀਐਸਪੀ ਜੋ ਬੇਟੀ ਹੈ ਆਪਣੇ ਪਰਿਵਾਰਾ ਚੋਂ ਅਸੀਂ ਪਹਿਲਾਂ ਵੀ ਇਹੀ ਗੱਲ ਕਹਿੰਦੀ ਸਾਡਾ ਕੋਈ ਉਹਦੇ ਕਸੂਰ ਨਹੀਂ ਸੀ ਨਾ ਹੀ ਕੋਈ ਦੋਸ਼ ਉਹਨਾਂ ਨੂੰ ਥੱਲੀ ਕਰਵਾਈ ਹੈ ਵੀ ਦੇਖੋ ਸਾਡਾ ਕੋਈ ਅਫਸਰ ਕਿਸੇ ਨੂੰ ਇਸ ਤਰ੍ਹਾਂ ਮਾੜੇ ਚੰਗੇ ਸ਼ਬਦ ਬੋਲਉਂਦਾ ਨਹੀਂ ਦੀ ਨਾਲ ਹੀ ਬੋਲੇ ਇਹਦੇ ਚ ਤੁਸੀਂ ਵੀ ਸਾਡੇ ਆਲਾਨੀਆਂ ਪ੍ਰੋਗਰਾਮ ਦੇ ਵਿੱਚ ਜੇਕਰ ਟੈਂਟ ਲੱਗੇ ਦੇ ਦਰੀਆਂ ਵਿਸ਼ਿਆਂ ਨੇ ਲੰਘੋਗੇ ਤੇ ਤੁਸੀਂ ਵੀ ਦੇਖੋਗੇ ਐਡਾ ਕੀ ਐ ਅਮਰਜੰਸੀ ਕੰਮ ਸੀ ਅਸੀਂ ਤੇਜ ਤੇ ਤਾਂ ਬੈਠੇ ਸੀਗੇ ਸਾਡੇ ਕੋਲ ਆ ਜਾਂਦੇ ਸਾਨੂੰ ਮਿਲ ਲੈਂਦੇ ਕੋਈ ਅਮਰਜੰਸੀ ਕੰਮ ਸੀ ਕਿ ਲੰਘਣਾ ਤੇ ਮੈਂ ਵੀ ਤਾਂ ਲਗਾਉਣੇ ਆ ਨਾ ਚੱਲਦੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਦੇਖ ਲੈਂਦੇ ਜੇ ਸਾਨੂੰ ਲੱਗਦਾ ਲੰਘਾ ਤੇ ਨਹੀਂ ਤਾਂ ਜਦੋਂ ਅਸੀਂ ਤੁਹਾਡਾ ਟਰੌ ਕਰ ਰੱਖੇ ਅਲਾਨੀਆਂ ਕੀ ਕਹਿੰਦੇ ਸਟੇਜ ਦੋਲਾਨ ਕਰਕੇ ਟੈਂਟ ਲਾਏ ਹੋਏ ਆ ਦਰੀਆਂ ਵਿਸ਼ਿਆਂ ਫਿਰ ਤੁਹਾਨੂੰ ਲੰਘਣੀ ਨਹੀਂ ਚਾਹੀਦੀ ਉਸ ਤੋਂ ਪਹਿਲੀ ਵੱਡੀ ਗੱਲ ਹੈ ਚਲੋ ਉਹਨਾਂ ਨੇ ਵੀ ਆਪਣੇ ਮਨ ਨੂੰ ਇਸ ਗੱਲ ਤੇ ਮੰਗਰ ਸਮਝਿਆ ਹੋਊ ਅਸੀਂ ਤਾਂ ਕਹਿ ਕੇ ਆਇਆ ਉਹਨਾਂ ਨੇ ਵੀ ਆਪਣੇ ਮਨ ਦੇ ਵਿੱਚ ਸਮਝਿਆ ਹੋਊ ਕਿ ਸ਼ਾਇਦ ਕਿਤਨਾ ਕਿਤੇ ਆਪਾਂ ਤੋਂ ਫਰਕ ਰਿਆ ਅਸੀਂ ਤਾਂ ਇਹ ਸਮਝਦੇ ਆ ਕਿ ਅਦੋਲਣਾ ਚ ਸਾਡੇ ਨਾਲ ਹਮੇਸ਼ਾ ਵੱਡੇ ਤੋਂ ਵੱਡੇ ਇਸ ਤਰ੍ਹਾਂ ਦੇ ਘਰਾਓ ਕੀਤੇ ਹੈਗੇ ਐ ਡੀਪੀਆਂ ਦੇ ਘਰਾਓ ਕੀਤੇ ਐ ਐਸਐਸਪੀਆਂ ਦੇ ਘਰਾਓ ਕੀਤੇ ਐ ਇਹੋ ਜੀਆਂ ਨੌਕਤਾ ਕਰੇ ਨਹੀਂ ਆਈਆਂ ਇਹ ਜੋ ਸਿੱਖਣਾ ਚਾਹੀਦਾ ਬਲਾਗਵਾਨ ਨੂੰ ਅਸੀਂ ਤੇ ਇਹੇ ਤੋਂ ਵਾਂਗ ਗਾਈ ਕੋਈ ਕਾਰਵਾਈ ਕਰਾਂਗੇ ਸਾਡਾ ਵੀ ਪਹਿਲਾਂ ਏਸੀ ਵੀ ਅਸੀਂ ਵੀ ਕਾਰਵਾਈ ਕਰਨੀ ਸੀ ਅਸੀਂ ਵੀ ਆਪਣੀ ਐਪਲੀਕੇਸ਼ਨ ਦੇਣੀ ਸੀ ਕਿਉਂਕਿ ਮਾਮਾ ਦੀਆਂ ਗੁੱਤਾਂ ਪੱਟੀਆਂ ਗਈਆਂ ਨੇ ਕਿੰਨੀਆਂ ਲੁੱਥੀਆਂ ਨੇ ਪੱਗਾਂ ਲੁੱਥੀਆਂ ਨੇ ਬਹੁਤ ਸਾਰੇ ਬੰਦੇ ਨੂੰ ਕਪੜੇ ਪਾੜੇ ਇਸ ਹੀ ਇਹ ਵੀ ਫਿਰ ਜਦੋਂ ਬੱਚੇ ਨੂੰ ਮੂੰਹੋਂ ਦਖਦਿਆ ਵੀ ਵੱਡੇ ਪਰਿਵਾਰਾਂ ਵਰਗੇ ਬੱਚੇ ਹੈ ਕਿਤੇ ਨਾ ਕਿਤੇ ਹੋ ਜਾਂਦੇ ਫੜਕ ਪਰ ਕੋਨਾ ਤੋਂ ਰਹਿ ਜਾਂਦੇ ਨੇ ਕੋਈ ਗੱਲ ਨਹੀਂ ਜੇ ਉਹ ਨਹੀਂ ਕੋਈ ਆਪਣੇ ਕੇ ਕਾਰਵਾਈ ਕਰਨੀ ਚਾਹੁੰਦੇ ਤਾਂ ਆਪਣਾ ਅਗਲਾ ਫੈਸਲਾ ਕੀ ਹੈ ਅਗਲਾ ਫੈਸਲਾ ਇਹ ਹੈ ਪਹਿਲਾਂ ਐਫਆਈਆਰ ਆ ਜਾਂਦੋਂ ਉਹ ਵਿਸ਼ਵਾਸਤਾਂ ਨੂੰ ਦਿੰਦੇ ਆ ਉਸ ਸਟੇਜ ਤੇ ਜਾ ਕੇ ਪੁਲਿਸ ਅਧਿਕਾਰੀ ਜੋ ਗੱਲਬਾਤ ਤੁਸੀਂ ਕਰਦੇ ਹੋ ਉਸ ਸਟੇਜ ਤੇ ਕਰਨਗੇ ਆ ਕੇ ਤੇ ਉਹ ਤੋਂ ਬਾਅਦ ਅਸੀਂ ਇਸ ਗੱਲ ਤੇ ਐਫਆਈਆਰ ਦੀ ਕਾਪੀ ਆ ਜਾਂਦੀ ਹੈ ਕੇਸ ਟੀਆਈਐਲ ਕੋਲੇ ਚਲਿਆ ਜਾਂਦਾ ਹੈ ਦੇਖਦੇ ਆ ਫਿਰ ਕਿੰਨਾ ਚਿਰ ਉਹਨਾਂ ਨੂੰ ਗ੍ਰਿਫਤਾਰ ਕਦੋਂ ਤੱਕ ਕਰਦੇ ਆ ਤੇ ਨਹੀਂ ਫਿਰ ਦੁਬਾਰਾ ਉੱਥੇ ਫਿਰ ਕੱਲੋਂ ਤਰਨਾ ਹੋਏਗਾ ਜੀ ਕੱਲੋਂ ਤਰਨਾ ਹੋਏਗਾ ਇਹ ਹਜੇ ਤਾਂ ਤਰਨਾ ਹੈਗਾ ਜਦੋਂ ਜਦ ਸਾਡੇ ਕੋਲ ਐਫ ਆਈ ਆਰ ਦੀ ਕਾਪੀ ਨਹੀਂ ਆ ਜਾਂਦੀ ਸਾਡੀ ਫਸਲੀ ਕਾਪੀ ਤੇ ਹੋ ਜਾਂਦੀ ਹੈ ਐਫ ਆਈ ਆਰ ਦੀ ਕਾਪੀ ਦੇ ਉੱਤੇ ਉਹਦੇ 'ਚ ਇਹ ਆਇਆ ਵੀ ਉਹਨਾਂ ਨੇ ਕਿਹਾ ਜਲਦੀ ਅਸੀਂ ਤੁਹਾਨੂੰ ਕਾਪੀ ਦੇਵਾਂਗੇ ਅਸੀਂ ਇਸ ਧਰਮੇ ਨੂੰ ਚਲਾਉਣ ਬਾਰੇ ਇਹ ਵੀ ਸਾਰੀ ਗੱਲਬਾਤ ਹੈ ਮੋਰਚੇ ਦੀ ਲੀਡਰਸ਼ਿਪ ਨਾਲ ਵਿਚਾਰਾਂ ਗੌਰ ਜਾ ਕੇ ਜੇ ਤੁਹਾਨੂੰ ਇਹ ਲੱਗਿਆ ਵੀ ਆਰ ਬਾਕੀ ਜੋ ਇਹਨਾਂ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਹੈ ਸਟੇਜ 'ਤੇ ਉਹ ਕਰਨਗੇ ਕਮਿਟਮੈਂਟ ਉਹ ਕਮਿਟਮੈਂਟ ਤੇ ਖਰੇ ਉਤਰਨ ਦੀ ਗੱਲ ਉਹਨਾਂ ਨੇ ਕਹੀ ਤਾਂ ਅਸੀਂ ਵਿਚਾਰ ਲਾਂਗੇ ਮੋਰਚੇ ਦੀ ਮੀਟਿੰਗ ਕਿਸ ਕੇ ਖਿਲਾਫ ਐਫ ਆਈ ਆਰ ਦਰਜੀ ਕਰੀ ਜੋ ਐਪਲੀਕੇਸ਼ਨ ਦੇ ਵਿੱਚ ਨਾਮ ਹੈਗੇ ਨੇ ਪੱਪੂ ਪੰਕ ਜਨਤਾ ਚਾਵਲਾ ਮਨਦੀਪ ਸਿੱਧੂ ਹੋਰ ਵੀ ਅਰਾ ਵਗੈਰਾ ਜੋ ਇਹਨਾਂ ਦੇ ਨਾਮ ਹੈਗੇ ਨੇ ਉਹ ਸਾਰੇ ਬੰਦੇ ਐਫ ਆਈ ਆਰ ਦਰਜ ਹੋ ਗਏ ਇਹਦੇ ਚ ਪੜਤਾਲ ਕਰਕੇ ਹੋਰ ਬਹੁਤ ਸਾਰੇ ਬੰਦੇ ਆ ਹੋ ਸਕਦਾ ਵੀ 15 ਬੰਦੇ ਆ 20 ਬੰਦੇ ਆ 25 ਬੰਦੇ ਆ ਕਿੰਨੇ ਕੁ ਬਾੜੀ ਆ ਫਾਰੇ ਤੇ ਹੋਣੀ ਚਾਹੀਦੀ ਆ ਕਈ ਠੀਕ ਠੀਕ